ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਵਪ੍ਰੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਗੱਭਣਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਚਲੋ ਵਧੀਆ, ਠੀਕ ਠਾਕ ਚਾਹੀਦਾ ਜੀ।
ਹਾਂਜੀ ਹਾਂਜੀ।
ਐਤਕੀਂ ਬੜੇ ਦਿਨ ਪਾਤੇ ਜੀ।
ਇਹ ਕੰਮ ਬੰਦ ਕੀਤਾ ਸੀ ਥੋੜਾ ਕੁ ਚਿਰ।
ਅੱਛਾ,
ਹਾਂਜੀ, ਹੁਣ ਹੀ ਲਿਆਂਦੀਆਂ ਸੀ, ਦੋ ਪਹਿਲਾਂ ਵੇਚੀਆਂ, ਦੋ ਵੇਚੀਆਂ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 7696 369262।
ਹਾਂਜੀ, ਠੀਕ ਹੈ ਜੀ।
ਹਾਂਜੀ
ਚਲੋ ਸ਼ੁਰੂਆਤ ਫਿਰ ਆ ਜਰਸੀ ਤੋਂ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਚੰਗੇ ਕੱਦ ਕਾਠ ਵਾਲੀਆਂ ਵਾ ਦੋਵੇਂ ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਵੀਰ ਜੀ, 20 ਪਲੱਸ ਜਾਊਗੀ।
ਅੱਛਾ
ਹਾਂਜੀ, 16-17 ਕਿਲੋ ਘਰ ਦੇ ਚਵਾਈ ਜੇ, ਘਰੋਂ ਲਈ ਜੇ ਵੈੜ।
ਅੱਛਾ, ਪਿਛਲੇ ਸੂਏ ਜਿਹੜਾ 16-17 ਦੇ ਲਾਗੇ ਜਿਹੜਾ ਇਹਦਾ ਦੁੱਧ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ, ਐਰਕਾ ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਹੈ, ਕਿੰਨਾ ਕੁ ਟਾਈਮ ਲੈ ਜਾਊਗੀ ਜੀ?
ਹਾਂਜੀ, ਟਾਈਮ 7-8 ਦਿਨ ਖੜਦੀ ਜੀ।
ਲਿਆ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਦੀ ਚੰਗੀ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ। ਅਜੇ ਸੂਣ ਤੱਕ ਜਿਹੜੀ ਆ ਪੂਰੀ ਭਰਨੀ ਆ, ਢਿੱਲਾ ਢੁੱਲਾ ਇਹਨੇ ਪੂਰੀਆਂ ਕੱਢ ਦੇਣੀਆਂ। ਠੀਕ ਹੈ ਵੀਰ ਜੀ, ਲੈ ਜਾਓ ਜੀ।
ਬਾਕੀ ਵੀਰ ਜੀ ਠੰਡੀ ਸੀਲ ਆ, ਵੇਖੋ ਜਿੱਦਾਂ ਮਰਜ਼ੀ ਬਹਿ ਜਾਓ ਤੁਸੀਂ।
ਠੀਕ ਆ, ਭਾਵੇਂ ਇਸ ਤਰ੍ਹਾਂ ਹੀ ਸੜਕ ਤੇ ਬਹਿ ਜਾਓ ਥੱਲੇ।
ਹਾਂਜੀ,
ਹਵਾਨਾ ਗਾਂਹ ਵੀ ਚੰਗਾ ਤੇ ਹਵਾਨਾ ਜਿਹੜਾ ਪਛਾਣ ਵੀ ਚੰਗਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਦਾ ਵੀਰ ਜੀ 60,000 ਕਰਦੇ ਜੀ,
ਤੇ ਵਿੱਚ ਮਾਨਤਾਨ?
ਮਾਨ ਤਾਨ ਵਿੱਚੋਂ ਕਰ ਦਾਂਗੇ 2000 ਰੁਪਏ।
ਅੱਛਾ, 58,000 ਦੀ ਦੇ ਦੋਗੇ।
ਹਾਂਜੀ ਹਾਂਜੀ, ਤੁਸੀਂ ਦੱਸ ਦਿਓ, ਬਾਕੀ
ਹੋਰ ਕਰ ਦੋਗੇ? ਦੋ ਹੋਰ ਕਰ ਦਈਏ।
ਕਰ ਦਿੰਦੇ।
ਅੱਛਾ, 56,000 ਦੀ ਦੇ ਦੋਗੇ।
56,000 ਦੀ ਦੇ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਮੌਕੇ ਤੇ ਹੋਰ ਕਰ ਦਾਂਗੇ, ਫੋਨ ਲਾ ਕੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ
ਠੀਕ ਆ, ਤੇ ਹੁਣ ਜਿਹੜੀ ਆ 2 ਨੰਬਰ ਵਾਲੀ ਉਹ ਵੀ ਇੱਕ ਵਾਰੀ ਤੋਰ ਹੀ ਦਈਏ, ਫੇਰ ਹੀ ਦੱਸਦੇ ਆ ਉਹਦੇ ਬਾਰੇ ਵੀ।
ਹਾਂਜੀ ਹਾਂਜੀ।
ਬਾਕੀ ਇਹ ਵੀ ਚੰਗੇ ਕੱਦ ਕਾਠ ਦੀ ਆ, ਇਹ ਵੀ ਗੱਭਣ ਆ ਜੇ ਤਾਂ ਥੱਲਿਓਂ ਚੰਗੀ ਤਿਆਰ ਹੁੰਦੀ ਹੈ। ਇਹ ਵੀ ਥੋੜਾ ਜਿਹਾ ਪੱਕੀ ਜਗ੍ਹਾ ਤਾਂ ਕਰਦੀ ਆ, ਪੈਰ ਵੀ ਤਾਂ ਥੋੜਾ ਜਿਹਾ ਬੰਨ੍ਹਣ ਵਾਲਾ ਇੱਧਰਲਾ। ਲੈ ਜਾ ਵੀਰ ਜੀ।
ਇਹ ਵੀ ਵੀਰ ਜੀ ਠੰਡੀ ਸੀਲ ਆ, ਵੇਖੋ ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ, ਚਲੋ ਲੈ ਜਾ।
ਹਾਂਜੀ,
ਉਸ ਤਰ੍ਹਾਂ ਜਿਹੜੀ ਸਾਂਭੀ ਸੁੰਭੀ ਚੰਗੀ ਆ, ਉਸ ਤਰ੍ਹਾਂ ਰਾਜੀ ਆ ਜਿਹੜੀ। ਤੇ ਇਹਦੇ ਵਿੱਚ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਹਾਂ, ਦੇਖ ਸਕਦੇ ਜੇ। ਤੇ ਮਿਲਕ ਵੇਨ ਵੀ ਚੰਗੀ ਲੱਗੀ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਵੀ ਵੀਰ ਜੀ 20 ਪਲੱਸ।
ਅੱਛਾ, ਇਹ ਵੀ 20 ਪਲੱਸ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ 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 ਹਾਂਜੀ।
ਤੇ ਇਹ ਕਿੰਨਾ ਕੁ ਲੈ ਜੀ ਟਾਈਮ?
ਇਹ ਟਾਈਮ 10 ਕੁ ਦਿਨ ਖੜਦੀ ਜੀ।
10 ਕੁ ਦਿਨ ਖੜਦੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਰੱਖਣਾ ਜੀ?
ਇਹਦਾ ਮੁੱਲ 50,000 ਜੀ।
50,000 ਆ।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਣ ਤਾਨ?
ਕਰ ਦਾਂਗੇ 2000 ਦੀ।
ਬਿਲਕੁਲ ਜੈਸ ਨੂੰ ਹੀ ਕਰ ਦਈਏ।
ਹਾਂਜੀ।
ਦੇ ਦੋਗੇ ਪੂਰੇ 45 ਦੀ?
ਦੇ ਦਾਂਗੇ। ਬਸ ਉਹ ਪੂਰੇ 45 ਦੀ ਹੋਣੀ ਜੀ ਹੁਣ।
ਠੀਕ ਹੈ। ਅੱਛਾ, ਵਿੱਚੋਂ ਹੁਣ ਛੋਟ ਹੀ ਕਰੋਗੇ ਬਸ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਸ ਤਰ੍ਹਾਂ ਥਣਾਂ ਥੁਣਾਂ ਦੀਆਂ ਪਾਸ ਆ ਪੂਰੀਆਂ?
ਬਿਲਕੁਲ ਓਕੇ ਜੀ।
ਠੀਕ ਹੈ ਜੀ।
ਫੁੱਲ ਗਰੰਟੀ ਦਵਾਂਗੇ ਥਣਾਂ ਦੀ ਨਾਲੇ।
ਠੀਕ ਹੈ ਵੀਰ ਜੀ।
ਹਾਂਜੀ, ਦੁੱਧ ਦੀ ਵੀ ਫੁੱਲ ਗਰੰਟੀ ਹੈ, ਘਰਾਂ ਚੋਂ ਆਈਆਂ ਇਹ।
ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।